ਹਾਂਜੀ, ਸਵਾਗਤ ਆ ਤੁਹਾਡਾ ਇੱਕ ਨਵੇਂ vlog 'ਚ। ਤੇ ਅੱਜ ਆ ਸੰਡੇ ਤੇ ਕੰਮਕਾਰ ਕੋਈ ਹੈ ਨਹੀਂ ਸੀ ਤੇ ਮੌਸਮ ਗਰਮੀ ਬਹੁਤ ਜ਼ਿਆਦਾ ਸੀ ਤੇ ਸ਼ਾਮ ਨੂੰ ਲੱਗੇ ਆਂ ਖੇਡਣ। ਤੇ ਮੈਂ ਕਿਤੇ ਗਿਆ ਸੀ, ਤਾਂ ਕਰਕੇ ਮੈਂ ਆਇਆ ਲੇਟ। ਮੇਰੇ ਆਂਦੇ ਨੂੰ ਕੁੱਟ ਕੁਟੱਪਾ ਹੋ ਰਿਹਾ ਸੀਗਾ। ਇਹ ਰੌਂਡੀ ਬੰਦੇ ਜਿੱਤ ਗਏ ਤੀ ਤਿੰਨ ਮੈਚ ਤੇ ਹੈਪੀ ਜਿੱਤਿਆ ਤੀ ਇੱਕ ਤੇ ਇੱਕ ਕਰੇ ਹੋ ਗਿਆ ਡਰਾ। ਤੇ ਇਹਨਾਂ ਨੇ ਹੈਪੀ ਨੂੰ ਕੱਲ੍ਹ ਦੱਬਿਆ ਸੀਗਾ, ਮੈਂ ਨਹੀਂ ਸੀ ਤਾਂ ਕਰਕੇ। ਤੇ ਜਾਨੂੰ ਫਿਰ ਅਗਲਾ ਮੈਚ ਜਿੱਤ ਗਏ, ਆਹ ਮੈਚ ਜਿੱਤਿਆ ਹੈਪੀ, ਅਗਲਾ ਮੈਚ ਨੂੰ ਬੈਟਿੰਗ ਕਰਨ ਲੱਗਿਆ, ਜਾਨੂੰ ਪੈ ਗਿਆ ਰੌਲਾ। ਰੌਲਾ ਪੈਂਦਾ ਪੈਂਦਾ ਜਾਨੂੰ ਜੀ ਇਹਨਾਂ ਦਾ ਕੰਮ ਹੋ ਗਿਆ ਦਾ ਲੜ। ਬਸ ਫਿਰ ਉਹ ਤੋਂ ਬਾਅਦ ਕ੍ਰਿਕਟ ਖਤਮ। ਜਾਨੂੰ ਮੁੰਡਾ ਕਟਰ ਲੈਣ ਗਿਆ ਸੀ ਕਬਾੜੀਏ ਕੋਲੋਂ, 10,000 12,000 ਦਾ ਮਿਲਿਆ।
ਲੇਟ ਆਏ ਤੁਸੀਂ, ਅੱਜ ਜਿੱਤੇ ਹੋਏਗੇ ਹੋ। ਅੱਜ ਵੀ ਕਟੱਪਾ ਕਰਾਈ ਜਾਂਦੇ ਹੋ? ਕਿੰਨੇ ਕਿੰਨੇ ਮੈਚ ਜਿੱਤੇ ਹੋ? ਕਿੰਨੇ ਮੈਚ ਜਿੱਤੇ? ਮੈਚ ਕਿੰਨੇ ਜਿੱਤ ਗਏ? ਕਿੰਨੇ ਮੈਚ ਜਿੱਤੇ ਹੋ?
ਬਾਹਰ ਦੀ ਵਾਈਡ ਆ, ਠੀਕ ਆ।
Okay, done. ਇਹ ਬਹੁਤ ਦੂਰ ਕਿੱਥੇ, ਉਹ ਦੇਖੋ, ਉਹ ਦੇਖੋ ਕਿੱਥੋਂ ਗਿਰੀ ਜਾ ਕੇ। ਹੈਲੋ, ਨੋ ਬਾਲ ਮੈਂ ਦੇਣੀ ਆ।
ਨੋ ਬਾਲ ਹੈ।
ਮੈਂ ਦੇਣੀ ਆ।
ਉਹਨੇ ਨੋ ਮੰਨੀ ਆ।
ਮੈਂ ਦੇਣੀ ਆ। ਮੈਂ ਅੰਪਾਇਰ ਕਰਵਾ ਤੇ ਖੜਾ।
ਉਹ ਨੋ ਮੰਨੀ ਆ ਸੀ।
ਤੈਂ ਮੈਨੂੰ ਹੁਣ ਕੀ ਕਿਹਾ ਵੀ ਵਾਈਡ ਬਾਲ ਕਿਹਨੇ ਦੇਣੀ ਆ?
ਨੋ ਮੰਨੀ ਸੀ ਵੀਰੇ।
ਵਾਈਡ ਬਾਲ ਕਿਹਨੇ ਦੇਣੀ ਆ? ਵਾਈਡ ਬਾਲ ਕਿਹਨੇ ਦੇਣੀ ਆ?
ਕਿੱਥੇ ਪਏ ਤੂੰ?
ਵਾਈਡ ਬਾਲ ਕਿਹਨੇ ਦੇਣੀ ਆ?
ਵੀ ਅੱਧਾ।
ਕੋਈ ਨੋ ਬਾਲ ਨਹੀਂ, ਕੋਈ ਨੋ ਬਾਲ ਨਹੀਂ ਸੀ, ਇਹ ਸਿਕਸ ਸੀ।
ਮੈਂ ਤਾਂ ਮੈਂ ਵੀ ਛੱਕਾ ਹੀ ਕਿਹਾ ਸੀ, ਵੀਰਾ ਕਹਿੰਦਾ ਦੁਬਾਰਾ ਕਰਾਉਂਗਾ।
ਮੈਂ ਤੁਸੀਂ ਕਹਿਣਾ, ਤੁਸੀਂ ਮੰਨਣੀ ਆ ਮੰਨ ਲਓ, ਪਰ ਬਾਲ ਲੱਕ ਤੋਂ ਥੱਲੇ ਆ।
ਕਿਹੜੀ? ਨਹੀਂ।
ਕਿਆ ਕਿਆ?
ਤੇਜ਼ ਆ, ਠੀਕ ਆ, ਇਹਨੇ ਤੇਜ਼ ਗਈ ਆ।
ਆ ਬਣਾਈ ਹੈ ਵੀਡੀਓ।
ਫੁੱਲ ਟਾਸ ਤੇ ਹੈ ਹੀ ਨਹੀਂ, ਫੁੱਲ ਟਾਸ ਤੇ ਹੈ।
ਹੁਣ ਤਾਂ ਫੁੱਲ ਟਾਸ ਵੀ ਬੰਦ ਹੋ ਗਈ, ਫੁੱਲ ਟਾਸ ਵੀ ਬੰਦ ਹੋ ਗਈ। ਲੋ ਵੀ, ਕਟਰ ਲਿਆਂਦਾ ਸੀ ਕਬਾੜੀਆਂ ਕੋਲੋਂ 10,000 ਦਾ, ਫਿਰ ਔਖਾ ਸੀ ਕਟਰ ਮੇਰਾ, ਘਾਹ ਦਿਨਾਂ 'ਚ ਵਾਧਾ ਬਹੁਤ।
ਇਹਦੇ ਚਾਦਰਾਂ ਚੂਦਰਾਂ ਲਵਾ ਕੇ ਇਹਨੂੰ ਕਰਦੇ ਆ ਨਵਾਂ। 10,000 ਦਾ ਦੇਤਾ ਕਬਾੜੀਆਂ ਨੇ, ਨਵਾਂ ਬਣਦਾ 50,000 ਦਾ। ਬਲੇਡ ਵਧੀਆ ਨੇ, ਜਿਵੇਂ ਥੱਲੇ ਕਰਦੇ ਆ ਕੰਮ। ਗੱਲ ਬਣਾ ਤੀ ਇੱਕ ਵਾਰ ਚ। ਹੈਂ? ਪਹਿਲੀ ਵਾਰ ਮੈਂ ਤੈਨੂੰ ਗਰਾਊਂਡ 'ਚ ਕੰਮ ਕਰਦੇ ਦੇਖਿਆ, ਸਹੁੰ ਲੱਗੇ, ਇਮਾਨਦਾਰੀ ਨਾਲ ਕਹਿਣਾ, ਪਹਿਲੀ ਵਾਰ। ਹੈਂ? ਪਹਿਲਾ ਚਸਕਾ ਕਿੱਥੇ ਸੀਗਾ ਇਹ?
ਕੱਲ੍ਹ ਵਾਲੇ ਵਲੌਗ ਦਾ ਹੋ ਗਿਆ ਅੱਧ ਵਿਚਾਲਾ, ਕਿਉਂਕਿ ਬੰਦੇ ਪਏ ਲੜ ਕ੍ਰਿਕਟ ਖੇਡਦੇ ਖੇਡਦੇ, ਤਾਂ ਕਰਕੇ ਬਣੇ। ਉਹ ਤੋਂ ਬਾਅਦ ਕਟਰ ਫੇਰਨਾ ਤੀ ਅਤੇ ਬਸ ਟਾਈਮ ਹੀ ਲੱਗਿਆ, ਕੱਲ੍ਹ ਬਣੀ ਨਹੀਂ ਚੱਜ ਨਾਲ ਵਲੌਗ। ਤਾਂ ਕਰਕੇ ਫਿਰ ਮੈਂ ਅੱਜ ਜਿੰਮ ਗਿਆ ਅਤੇ ਅੱਜ ਮੈਂ ਜਿੰਮ ਦੇ ਵਿੱਚ ਬਸ ਦੋ ਤਿੰਨ ਕਲਿੱਪਾਂ ਹੀ ਬਣਾਈਆਂ ਨੇ ਅਤੇ ਮੈਂ ਕਿਹਾ ਚਲੋ ਇਹਦੇ ਵਿੱਚ ਐਡ ਕਰਕੇ ਇੱਕ ਨਵਾਂ ਬਸ ਬਣ ਜੂਗਾ, ਬਾਕੀ ਫਿਰ ਕੱਲ੍ਹ ਵਾਲਾ ਦੇਖ ਲਾਂਗੇ ਬਾਅਦ ਵਿੱਚ। ਅਤੇ ਮੀਂਹ ਬੜੇ ਪੈ ਰਹੇ ਨੇ ਯਾਰ, ਜਿੱਥੇ ਕਲਾਉਡੀ ਦੱਸਿਆ ਹੁੰਦਾ ਉੱਥੇ ਊਈਂ ਧੱਕੇ ਨਾਲ ਪੈ ਜਾਂਦਾ। ਅੱਜ ਕੋਈ ਸੰਭਾਵਨਾ ਹੀ ਨਹੀਂ ਸੀਗੀ, ਪਹਿਲਾਂ ਰਾਤ ਬਹੁਤ ਪਿਆ, ਸਵੇਰੇ ਫੇਰ ਪਿਆ, ਆਹ ਹੁਣ ਦਿਨ 'ਚ ਫੇਰ ਸੋਹਣਾ ਪੈ ਗਿਆ, ਜੀਰੀਆਂ 'ਚ ਪਾਣੀ ਪਾਣੀ ਖੜ੍ਹਾ। ਉਹ ਭਰਾਵਾ ਹੁਣ ਤਾਂ ਸਿੱਟੇ ਸੁੱਟੇ ਕੱਢਣ ਵਾਲੀ, ਹੁਣ ਤਾਂ ਰਹਿਣ ਦੇ ਥੋੜ੍ਹੀ ਜਿਹੀ, ਟੇਢੀ ਹੋਣ ਲੱਗ ਜਾਣੀ ਮੇਰੇ ਵਾਲੀ ਤਾਂ 1509 ਦਾ ਹੀ ਆ। ਅਤੇ ਜਿੰਮ ਚਲਾਉਣੀ ਤੀ ਅੱਜ ਚੈਸਟ, ਗੁਰਜੰਟ ਸਿੰਘ ਨਾਲ ਜਾਂਦਾ ਹੁਣ, ਜੋਰੀ ਹੋਣੀ ਮਿਲਾ ਸੁਨਿਆਸੇ ਲੈ ਕੇ, ਪਤਾ ਹੀ ਨਹੀਂ ਆਉਂਦਾ ਜਾਂਦਾ, ਲੱਗਦਾ ਹੀ ਨਹੀਂ ਮੈਨੂੰ ਵੀ ਜਿੰਮ ਜੁੰਮ ਜਾਂਦਾ ਕਿ ਨਹੀਂ। ਇਹ ਦੇਖਦੇ ਕਿੰਨਾ ਟਾਈਮ ਲਾਉਂਦਾ ਮੇਰੇ ਨਾਲ, ਬਾਕੀ ਇਹਦਾ ਵੀ ਨਹੀਂ ਪਤਾ ਕਿਤੇ ਭੱਜ ਜਾਵੇ, ਕਹਿਣਾ ਤਾਂ ਹੈਗਾ ਭੱਜਦਾ ਨਹੀਂ।
8 ਹੋਏ ਨੇ। 11।
ਇੱਕ ਆ। ਚੱਲ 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 ਚੱਲ।
ਓਏ ਨਹੀਂ ਲੱਗ ਰਹੇ, ਹਲਪ ਲਵਾ।
6 ਰਹਿ ਗਏ।
6 ਰਹਿ ਗਏ, ਹੱਥ ਨਾਲ ਲਵਾ।
ਲਵਾ ਨਾ ਮੈਂ, ਚੱਲ।
ਉਹ ਇੱਥੇ ਹੀ ਰਹਿਣੀ ਆਏ।
ਚੱਲ ਕੋਈ ਨਾ। ਚੱਲ ਚੱਕ।
ਰਹਿ ਗਈ।
ਚੱਕ।
ਰਹਿ ਗਈ, ਰਹਿ ਗਈ, ਰਹਿ ਗਈ।
ਚੱਕ।
ਲੈ ਲਵਾ ਹੱਥ ਮਾੜਾ ਜਿਹਾ। ਮੇਰਾ ਜਲੂਸ ਕੱਢਣਾ।
ਹਜੇ ਵੀ ਰਹਿੰਦੇ ਨੇ ਚਾਰ ਤੇਰੇ।
18 ਹੋ ਗਏ, ਦੋ ਰਹਿ ਗਏ ਯਾਰ।
4, 2, 6 ਰਹਿੰਦੇ ਸੀ, ਦੋ ਲਾਏ ਨੇ, ਚਾਰ ਰਹਿ ਗਏ।
16 ਲਾ ਦੇ।
ਆਹ 16 ਹੀ ਗਿਆ ਮੈਂ ਵੀ ਤਾਂ। ਚਾਰ ਰਹਿੰਦੇ ਨੇ।
ਅਗਲੀ ਵਾਰ ਦੇਖਾਂਗੇ।
ਐਡਾ ਸਰੀਰ ਆ ਬੰਦੇ ਦਾ ਇਹਦਾ, ਧੱਕੇ ਨਾਲ ਫੜ ਫੜ ਕੇ ਐਕਸਰਸਾਈਜ਼ ਲਵਾਈਆਂ ਨੇ। ਮੈਂ ਥੱਕ ਗਿਆ, ਮੈਂ ਥੱਕ ਗਿਆ, ਮੇਰੇ ਮਸਲ ਬਾਹਾਂ ਜਵਾਬ ਦੇ ਗਈਆਂ, ਕਿਉਂਕਿ ਮੈਂ ਲਾਉਣਾ ਰੈਪੂਟੇਸ਼ਨ। ਰੈਪੂਟੇਸ਼ਨ ਇਹ ਕਦੇ ਲਾਏ ਨਹੀਂ ਗੇ, ਬੰਦਾ ਚਾਰ ਪੰਜ ਰੈਪ ਲਾ ਕੇ, ਛੇ ਰੈਪ ਲਾ ਕੇ ਭੱਜ ਜਾਂਦਾ। ਵੇਟ ਮੈਂ ਹੈਵੀ ਬਿਲਕੁਲ ਨਹੀਂ ਲਵਾਇਆ ਹੈਗਾ, ਸਮਾਂ ਘੱਟ ਹੀ ਕੀਤਾ ਬਾਅਦ 'ਚ। ਪਰ ਇਹ ਤੋਂ ਪਤੰਦਰ ਨੇ ਹੁਣ ਜਿੰਮ ਛੱਡੀ ਨੂੰ ਡੇਢ ਸਾਲ ਹੋ ਗਿਆ, ਬਾਹਾਂ 'ਚ ਜ਼ੋਰ ਜ਼ੋਰ ਮੁੱਕੀ ਫਿਰਦਾ। ਆਹ ਤੀਜਾ ਰੈਪ, ਆਹ ਚੌਥਾ, 40 ਕਿਲੋ ਵੇਟ ਆ ਸਾਰਾ। ਆਹ ਪੰਜ, ਛੇ। ਇੱਥੇ ਤਾਂ ਇਹ ਦੱਬ ਗਿਆ ਨਾ, ਕਿਉਂਕਿ ਉਹ ਪਹਿਲੇ ਕਿਹੜੀ ਫਲੈਟ ਬੈਂਚ ਆ, ਉੱਤੇ ਲਾਇਆ ਹੈ 60 65 ਰੈਪ, ਮੈਂ ਲਾਇਆ 100 ਤੇ ਤਿੰਨ ਦੇ ਵਿੱਚ, ਅਤੇ ਇਹਨੇ ਚਾਰ ਕੁ ਦੇ ਵਿੱਚ 60 65 ਜਿੰਨੇ ਹੋਏ ਤੋਂ ਉਹਨੇ ਲਾਤੇ। ਮੈਂ ਇਹਦੇ 'ਤੇ ਵੀ 100 ਲਾਤਾ ਅਤੇ ਇਹਦੇ ਵਿੱਚ ਵੀ ਮੈਂ ਤਿੰਨ 'ਚ 100 ਲਾਇਆ। ਮੈਂ ਲਾਇਆ, ਮੈਂ ਰੁਕ ਰੁਕ ਕੇ ਆ, ਪਾਉਜ਼ ਕਰ ਕਰਕੇ, ਪਰ ਫਿਰ ਵੀ ਲੱਗ ਗਿਆ। ਪਹਿਲੇ 'ਚ ਲਾ ਦਿੱਤੀ ਮੈਂ 33, ਦੂਸਰੇ ਦੇ ਵਿੱਚ ਫਿਰ ਮੇਰੇ ਤੋਂ ਰੁਕ ਰੁਕ ਕੇ ਮੈਂ ਤਿੰਨ ਜਾਂ ਚਾਰ ਵਾਰ ਚਲਾਏ ਨੇ, ਪਰ ਮੈਂ ਇੱਦਾਂ ਨਹੀਂ ਗਾ ਵੀ ਉੱਠ ਕੇ ਬੈਂਚ ਤੋਂ ਭੱਜ ਗਿਆ। ਮੈਂ ਰਾਡ ਰੱਖ ਕੇ 2-4 ਸਕਿੰਟ ਦੀ ਰੈਸਟ ਕਰਕੇ ਉਸ ਤੋਂ ਬਾਅਦ ਮੈਂ ਫਿਰ ਲਾਉਂਦਾ ਰਿਹਾ। ਰੈਪੀਟੇਸ਼ਨ ਲਾਉਣ ਦਾ ਹੀ ਫਾਇਦਾ, ਰੈਪੀਟੇਸ਼ਨ ਦੇ ਵਿੱਚ ਤੁਹਾਡੇ ਮਸਲ ਥੱਕਦੇ ਨੇ। ਪਿੱਛੇ ਆ ਕੇ ਪੰਗੇ ਲੈਣ, ਕਹਿੰਦਾ ਲੈ ਮੈਂ ਲਵਾਉਣਾ ਤੇਰੀਆਂ ਵੀਡੀਓ ਬਣਦੀ ਆ। ਅਤੇ ਰੈਪੀਟੇਸ਼ਨ ਲਾਉਣ ਦੇ ਵਿੱਚ ਨਾ ਤੁਹਾਡਾ ਮਸਲ ਜਵਾਬ ਦੇ ਜਾਂਦਾ। ਜਦ ਕਿ ਜੇ ਆਪਾਂ ਹੈਵੀ ਵੇਟ ਲਾਉਂਦੇ ਹਾਂ, ਉਹਦੇ ਵਿੱਚ ਤੁਹਾਡੇ ਮਸਲ ਨੂੰ ਕੁਛ ਨਹੀਂ ਪਤਾ ਲੱਗਦਾ, ਤੁਹਾਡੇ ਤੋਂ ਵੇਟ ਨਹੀਂ ਚੱਕ ਹੁੰਦਾ, ਤੁਹਾਡੀਆਂ ਬਾਹਾਂ ਜਵਾਬ ਦੇ ਜਾਂਦੀਆਂ ਨੇ, ਠੀਕ ਆ। ਉਨਾ ਬੰਦੇ ਸਟੈਮਨਾ ਨਹੀਂ ਹੁੰਦਾ ਹੈਗਾ ਵੀ ਆਪਾਂ ਉਹ ਕਰ ਸਕੀਏ। ਪਰ ਮੈਂ ਹਮੇਸ਼ਾ ਕਹਿੰਦਾ ਰੈਪੀਟੇਸ਼ਨ ਵੱਧ ਲਾਓ ਤੁਸੀਂ। ਰੈਪੀਟੇਸ਼ਨ ਲਾਏਂਗੇ, ਤੁਹਾਡਾ ਮਸਲ ਥੱਕੂਗਾ, ਮਸਲ ਥੱਕੂਗਾ, ਮਸਲ ਪੰਪ ਹੋਊਗਾ, ਠੀਕ ਆ, ਉਹਦਾ ਤੁਹਾਨੂੰ ਜ਼ਿਆਦਾ ਰਿਜ਼ਲਟ ਮਿਲੂਗਾ। ਮੈਨੂੰ ਹੁਣ ਹੋ ਗਏ ਤਕਰੀਬਨ, ਮੈਂ 28 ਅਪ੍ਰੈਲ ਦਾ ਜਿੰਮ ਲੱਗਿਆ ਹੋਇਆ, ਮੈਂ ਇੱਕ ਦਿਨ ਸਿਰਫ 90 ਕਿਲੋ ਦੀ ਬੈਂਚ ਲਾਈ ਆ।
ਅਤੇ ਉਸ ਤੋਂ ਬਿਨਾਂ ਮੈਂ ਬਸ ਆਹੀ weight ਲਾਉਂਦਾ 40 ਕਿੱਲੋ। ਅਤੇ ਹੁਣ ਮੈਂ ਇਹਦੀ ਰੈਪੀਟੇਸ਼ਨ ਹੋਰ ਵਧਾਈ ਜਾਂਦਾ। ਪਹਿਲਾਂ ਪਹਿਲਾਂ ਜਿੱਦਣ ਦੁਬਾਰਾ ਜਾਣ ਲੱਗਿਆ, ਐਵੇਂ ਤੁਹਾਨੂੰ ਕਹਾਂ 15 20 ਮਸਾਂ ਲੱਗਦੀ ਹੁੰਦੀ ਸੀ। ਅੱਜ ਫਲੈਟ ਬੈਂਚ 'ਤੇ ਪਹਿਲੇ ਮੈਂ 40 ਰੈਪ ਲਾਏ ਨੇ 40 ਕਿੱਲੋ ਦੇ, ਅਤੇ ਫਿਰ ਉਸ ਤੋਂ ਬਾਅਦ ਲੱਗੇ ਆ 35। ਅਤੇ ਉਸ ਤੋਂ ਬਾਅਦ ਇੰਨਾ ਕੁ ਹੁੰਦਾ ਵੀ ਉੱਥੇ ਜਸਟ ਆਪਣੀ ਪੰਪ ਹੋ ਜਾਂਦੀ ਹੈ। ਜੇ ਤੁਸੀਂ ਜਾਣਾ ਘਰ ਨੂੰ ਜਾ ਸਕਦੇ ਹੋ, ਕਿਉਂਕਿ ਉਨੇ ਹੁਣ ਤੁਸੀਂ ਤਿੰਨੇ ਬੈਂਚਾਂ 'ਤੇ ਲਾਉਂਦੇ ਹੋ। ਜੇ ਤੁਸੀਂ ਪਹਿਲੇ ਤਾਂ 10 ਲਾਤੇ, ਫਿਰ 8 ਲਾਤੇ, ਫਿਰ 6 ਲਾਤੇ, ਠੀਕ ਆ। ਇਹ ਕਿੰਨੇ ਬਣੇ ਤੁਹਾਡੇ? 24 ਬਣੇ ਆ। ਅਤੇ ਤਿੰਨੇ ਬੈਂਚਾਂ 'ਤੇ ਸਾਰੇ ਤੁਸੀਂ 70 75 ਲਾਉਣੇ ਆ। ਮੈਂ ਇੱਕ 'ਤੇ 100 ਲਾਤਾ, ਉਹ ਪੰਪਿੰਗ ਤਾਂ ਉਨੀ ਹੋ ਗਈ, ਆਪਾਂ ਨੂੰ ਰਿਜ਼ਲਟ ਉਨਾ ਹੀ ਮਿਲਣਾ। ਇਹੀ ਬਸ ਫਰਕ ਆ। ਮੈਂ ਤਾਂ ਕਹਿੰਦਾ ਮਸਲ ਨੂੰ ਆਪਣੇ ਨੂੰ ਇੰਨਾ ਕੁ ਜ਼ਿਆਦਾ ਟੌਰਚਰ ਕਰੋ ਵੀ ਉਹ ਪੂਰਾ ਟ੍ਰੇਨ ਹੋ ਪਿਆ। ਕੋਈ 8-10 ਰੈਪ ਰੱਖ ਰੱਖਣ ਦਾ ਕੋਈ ਫਾਇਦਾ ਨਹੀਂ ਗਾ ਹੈਵੀ weight ਲਾਉਣ ਦਾ। ਮੈਂ ਹੈਵੀ weight ਦੇ ਹੱਕ 'ਚ ਹੈ ਨਹੀਂ ਗਾ। ਬਾਕੀ ਅਲੱਗ-ਅਲੱਗ ਲੋਕ ਲਾਉਂਦੇ ਨੇ, ਅਲੱਗ-ਅਲੱਗ ਸੋਚ ਆ ਹਰ ਇੱਕ ਬੰਦੇ ਦੀ, ਪਰ ਮੇਰੇ ਹਿਸਾਬ ਨਾਲ ਮੈਨੂੰ ਇੱਦਾਂ ਰਿਜ਼ਲਟ ਮਿਲ ਰਿਹਾ ਅਤੇ ਬਾਡੀ ਫੈਟ ਪਰਸੈਂਟੇਜ ਵੀ ਕਾਫੀ ਘੱਟ ਗਈ ਆ। ਅਤੇ ਯਾਰ ਇੱਕ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ ਮੈਨੂੰ ਵੀ ਟੈਸਟ ਇੱਥੇ ਆਪਣੇ ਹੁੰਦਾ ਖੰਨੇ ਲੁਧਿਆਣੇ ਲੋਕਲ ਬਾਡੀ ਫੈਟ ਪਰਸੈਂਟੇਜ ਦਾ, ਮੈਂ ਚੈੱਕ ਕਰਵਾ ਕੇ ਆਉਣਾ ਵੀ ਕਿੰਨੀ ਪਰਸੈਂਟ ਫੈਟ ਦੱਸ ਰਹੀ ਹੈ ਬਾਡੀ ਹੁਣ, ਅਤੇ ਉਸ ਹਿਸਾਬ ਨਾਲ ਫਿਰ ਘੱਟ ਕਰਨੀ। ਲੈ ਕੇ ਆਉਣੀ ਆ 10 ਤੋਂ ਥੱਲੇ, 5 ਤੋਂ ਉੱਪਰ, 7 ਹੋਵੇ, 8 ਹੋਵੇ, 9 ਹੋਵੇ, ਇੱਥੇ ਕੁ ਰੱਖਣੀ ਆ। ਅਤੇ ਬਹੁਤ ਟਾਈਮ ਹੋ ਗਿਆ ਰੋਟੀ ਨੂੰ, ਮੈਨੂੰ 10 ਜੁਲਾਈ ਦੀ ਰੋਟੀ ਛੱਡੀ ਆ, ਅੱਜ ਤਰੀਕ ਹੋ ਗਈ 4 ਅਗਸਤ, ਦੇਖ ਲਓ 25 ਦਿਨ ਹੋ ਗਏ ਅੜੀਓ। ਕੁਛ ਨਹੀਂ ਰੱਖਿਆ ਰੋਟੀ 'ਚ, ਛੱਡ ਸਕਦੇ ਹੋ ਛੱਡੋ, ਹੋਰ ਬਥੇਰਾ ਕੁਛ ਆ ਖਾਣ ਨੂੰ, ਰਿਜ਼ਲਟ ਮਿਲਦਾ। ਉਸ ਤੋਂ ਬਾਅਦ ਬਟਰਫਲਾਈ ਲਾਈ ਤੀ, ਪਰ ਉੱਥੇ ਅਸੀਂ ਵੀਡੀਓ ਨਹੀਂ ਬਣਾਈ ਕਿਉਂਕਿ ਚੈਸਟ ਵਾਲੇ ਦਿਨ ਚੈਸਟ ਲਾਈ ਆ ਤਾਂ ਸਾਰੇ ਤਕਰੀਬਨ ਚੈਸਟ ਲਾਉਣ ਲੱਗੇ, ਤਾਂ ਕਰਕੇ ਵਾਰੀ ਲੇਟ ਆਉਂਦੀ ਸੀ। ਅਸੀਂ ਫਿਰ ਛੇਤੀ ਛੇਤੀ ਐਕਸਰਸਾਈਜ਼ ਨਿਬੇੜਤੀ। ਇਹਨੂੰ ਮੈਂ ਕਿਹਾ ਤੀ, ਮੈਂ ਕਿਹਾ ਲਾਉਣ ਤੋਂ ਬਾਅਦ ਆਪਾਂ ਲਾ ਲੈਂਦੇ ਪੁਸ਼ ਅਪ, ਕਹਿੰਦਾ ਚਲੋ ਲਾਉਂਦੇ ਹਾਂ। ਅਤੇ ਪਤੰਦਰ ਨੇ ਇੱਕ ਲਾਇਆ ਅਤੇ ਉਹਦੇ ਵਿੱਚ ਹੀ ਥੱਲੇ ਗਿਰ ਗਿਆ। ਕਹਿੰਦਾ ਵੀਡੀਓ ਨਹੀਂ ਬਣਾਈ ਤੂੰ ਮੇਰਾ ਜਲੂਸ ਕੱਢ ਦੇਣਾ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈ ਹੈਗੀ। ਅਤੇ ਆਹ ਇਹਨੇ ਮੇਰੀ ਵੀਡੀਓ ਬਣਾਤੀ ਆ। ਅਗਲੇ 'ਚ ਸੈੱਟ 'ਚ ਮੈਂ ਇਹਦੀ ਵੀਡੀਓ ਬਣਾਤੀ। ਅਤੇ ਹੌਲੀ ਹੌਲੀ ਜ਼ੋਰ ਲੱਗੂਗਾ, ਪਊਗਾ, ਫਿਰ ਫਰਕ ਤਾਂ ਪੈਂਦਾ ਹੀ ਆ, ਇੰਨਾ ਟਾਈਮ ਪਰ ਜਿਮ ਛੱਡੀ ਬੰਦੇ ਨੇ। ਬਾਕੀ ਜਿਹੜੇ ਖਾਣਾ ਪੀਣਾ ਕੁਛ ਸੈੱਟ ਨਹੀਂ ਇਹਦਾ, ਹੌਲੀ ਹੌਲੀ ਮੇਨਟੇਨ ਕਰੂਗਾ ਸਾਰਾ ਕੁਛ ਤਾਂ ਕੁਛ ਗੱਲ ਬਣਨੀ ਆ। ਇੱਦਾਂ ਨਹੀਂ ਗੱਲ ਬਣਦੀ ਹੈਗੀ, ਬੰਦਾ ਕਹਿ ਦਿੰਦਾ ਜਿੰਮ ਨਾਲ ਨਹੀਂ ਲੱਗਦੀ, ਜ਼ੋਰ ਨਹੀਂ ਵੱਜਦਾ ਹੈਗਾ, ਕਿਉਂਕਿ ਆਪਾਂ ਛੱਡੀ ਹੋਈ ਚੀਜ਼ ਦੁਬਾਰਾ ਰੂਟੀਨ 'ਚ ਆਉਂਦੇ ਹਾਂ ਤਾਂ ਉਹ ਗੱਲ ਬਣਦੀ ਨਹੀਂ। ਉਸ ਤੋਂ ਬਾਅਦ ਬਸ ਖਤਮ ਕਰਕੇ ਛੇਤੀ ਛੇਤੀ ਘਰ ਨੂੰ ਆ ਗਏ, 10ਵੀਂ 'ਤੇ ਅੱਜ।
ਲਓ ਵੀ ਮਿੱਤਰੋ, ਅੱਜ ਆਪਾਂ ਵੈਜੀਟੇਰੀਅਨ ਆ ਕਿਉਂਕਿ ਅੱਜ ਆ 10ਵੀਂ, ਜਿਮ ਜਾਏ ਤੇ ਤਾਂ ਕਰਕੇ ਆਪਾਂ ਚੌਲ ਬਣਾਏ ਨੇ ਇਹ ਥੋੜ੍ਹਾ ਕੁਛ ਪਾ ਕੇ। ਉਹ ਪਾਸਤਾ ਭੁੱਲ ਗਿਆ ਯਾਰ, ਪਾਸਤਾ ਪੂਸਤਾ ਪਾ ਲੈਣਾ ਤੀ ਇਹ 'ਚ। ਤੇ ਦੇਖਦੇ ਹਾਂ ਅੱਜ ਕਿੱਦਾਂ ਦਾ ਲੱਗੂਗਾ।
ਬਿਨਾਂ ਤੋਂ ਰੋਟੀ ਮੈਂ ਖਾਣੀ, ਅੱਗੇ ਮੈਂ ਖਾ ਲੈਂਦਾ ਹੁੰਦਾ ਸੀ ਰੋਟੀ 10 ਮਿੰਟ ਦੇ ਨਾਲ, ਪਰ ਇਸ ਵਾਰ ਮੈਂ ਰਿਕਾਰਡ ਕਾਇਮ ਕਰਨਾ, ਦੇਖਣਾ ਮੈਂ ਕਿੰਨੇ ਮਹੀਨੇ ਨਹੀਂ ਰੋਟੀ ਖਾਂਦਾ। ਤੇ ਟਰਾਈ ਕਰਦੇ ਹਾਂ ਵੀ ਕਿੰਨਾ ਕੁ ਟਾਈਮ ਰਹਿ ਹੁੰਦਾ ਰੋਟੀ ਬਿਨਾਂ। ਤੇ ਚੌਲ ਚੁਲ ਖਾ ਕੇ ਪਨੀਰ ਲਿਆਵਾਂਗੇ, ਪਨੀਰ ਨੂੰ ਖਾ ਕੇ ਟਾਈਮ ਕੱਢਦੇ ਹਾਂ ਅੱਜ।